ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਜੋ ਫੇਸਬੁੱਕ ਫਰੈਂਡ ਨਾਲ ਜੋ ਸਰੋਤੇ ਜੁੜੇ ਨੇ, ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਜੋ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਉਂਕਿ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਤੁਹਾਡੇ ਫਰੈਂਡਾਂ ਕੋਲ, ਦੂਸਰੇ ਲੋਕਾਂ ਕੋਲ ਚਲੀ ਜਾਂਦੀ ਹੈ। ਇਸ ਦੇ ਨਾਲ ਜਿਹੜੀ ਭਲੇ ਵਾਲੀ ਵੀਡੀਓ ਹੁੰਦੀ ਆ, ਉਹ ਲੋਕਾਂ ਕੋਲ ਜਾਣ ਦੇ ਨਾਲ ਲੋਕਾਂ ਦਾ ਭਲਾ ਹੁੰਦਾ, ਕਿਸੇ ਸੱਜਣ ਦਾ ਫਾਇਦਾ ਹੋ ਜਾਂਦਾ। ਤੇ ਤੁਸੀਂ ਮੇਰੀ ਵੀਡੀਓ ਨੂੰ ਤੇ YouTube channel ਨੂੰ ਫੋਲੋ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਤੇ YouTube channel ਨੂੰ ਤੇ Facebook page ਨੂੰ ਫੋਲੋ ਕਰ ਲਿਓ। ਅੱਜ ਸਾਡੇ ਕੋਲੇ ਇੱਕ ਮੇਰਾ ਛੋਟਾ ਵੀਰ ਜੱਗੀ ਬਠੋਈ, ਸਪੈਸ਼ਲ ਉਚੇਚੇ ਤੌਰ ਤੇ ਪਟਿਆਲੇ ਕੋਲੇ ਪਿੰਡ ਹੈ ਇਹਦਾ ਵੀਰ ਦਾ ਬਠੋਈ, ਮਿਲਣ ਵਾਸਤੇ ਆਇਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਵੀਡੀਓ ਪਾ ਰਿਹਾ ਸੀ, ਪਰ ਅਰਨਿੰਗ ਨਹੀਂ ਤੀ ਸਟਾਰਟ ਹੋਈ, ਕਿਉਂਕਿ ਇਹਦੇ ਪੇਜ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਉਹ ਅਸੀਂ ਅੱਜ ਠੀਕ ਕਰਤੀ। ਤੇ ਇਹਦਾ ਫੇਸਬੁੱਕ ਪੇਜ ਹੈ ਜੱਗੀ ਬਠੋਈ ਦੇ ਨਾਂ ਤੇ, ਇਹਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਵੀਡੀਓ ਪਾਉਣ ਵਾਲੇ ਦਾ ਹੌਸਲਾ ਵੱਧਦਾ ਤੇ ਵੀਡੀਓ ਅੱਗੇ ਜਾਣ ਨਾਲ ਕਿਸੇ ਸੱਜਣ ਦਾ ਫਾਇਦਾ ਹੋ ਜਾਂਦਾ। ਸੋ ਆਜੋ ਵੀਰ ਨਾਲ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਲੱਗਿਆ ਸਾਨੂੰ ਮਿਲ ਕੇ?
ਬਹੁਤ ਵਧੀਆ ਲੱਗਿਆ ਜੀ, ਸੁਭਾਅ ਬੜਾ ਵਧੀਆ ਜੀ। ਕਰਿਆ ਕਰੋ ਜੀ ਵੱਧ ਤੋਂ ਵੱਧ, ਤੇ ਵਧੀਆ ਨੂੰ ਵਧੀਆ ਕਿਹਾ ਕਰੋ, ਚੰਗੇ ਨੂੰ ਚੰਗਾ ਕਿਹਾ ਕਰੋ। ਤੇ ਤੁਹਾਡਾ ਵੀ ਬਹੁਤ ਵਧੀਆ ਸੁਭਾਅ ਲੱਗਿਆ ਜੀ ਮਿਲ ਕੇ। ਤੇ ਵੀਡੀਓ ਵਧੀਆ ਆਪਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈ ਜੋ ਚੰਗੀ ਜਾਣਕਾਰੀ ਹੋਵੇ, ਨਹੀਂ ਗੰਦ ਮੰਦ ਦਾ ਹੀ ਬਹੁਤ ਕੁਝ ਚੱਲਦਾ ਜੀ ਅੱਜ ਕੱਲ੍ਹ ਜੀ। ਅੰਕਲ, ਤੁਹਾਨੂੰ
ਬਾਕੀ ਜੇ ਕਿਸੇ ਵੀਰ ਦੇ ਹੋਰ ਫੇਸਬੁੱਕ ਪੇਜ ਪ੍ਰੋਬਲਮ ਹੋਵੇ ਤਾਂ ਸਾਨੂੰ ਮਿਲ ਕੇ ਆਪਦਾ ਠੀਕ ਕਰਵਾ ਸਕਦਾ। ਸੋ ਤੁਹਾਡਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।